ਫਤਿਹਗੜ੍ਹ ਚੂੜੀਆਂ ਦੇ ਸਤਿਕਾਰਯੋਗ ਨਿਵਾਸੀਆਂ ਵਾਸਤੇ ਬਹੁਤ ਜ਼ਰੂਰੀ ਸੂਚਨਾ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਸਰਕਾਰ ਵੱਲੋਂ ਜਿਨ੍ਹਾਂ ਲਾਭਪਾਤਰੀਆਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ, ਯਾਨੀ ਕਿ ਕਣਕ ਦਿੱਤੀ ਜਾ ਰਹੀ ਹੈ, ਉਹਨਾਂ ਵਾਸਤੇ ਸੂਚਨਾ ਹੈ। ਸਾਰੇ ਸਾਥੀ ਇਸ ਸੂਚਨਾ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ ਖੇਚਲ ਕਰਨ। ਹੁਣੇ-ਹੁਣੇ ਫੂਡ ਸਪਲਾਈ ਦੇ ਇੰਸਪੈਕਟਰ ਸਰਦਾਰ ਹਰਮੀਤ ਸਿੰਘ ਜੀ ਨਾਲ ਮੇਰੀ ਗੱਲ ਹੋਈ ਹੈ। ਉਹਨਾਂ ਨੇ ਵੀ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਲਾਭਪਾਤਰੀ ਇਸ ਸਕੀਮ ਦਾ ਲਾਭ ਲੈ ਰਹੇ ਹਨ, ਉਹ ਆਪੋ ਆਪਣੇ ਡਿਪੂ ਹੋਲਡਰਾਂ, ਯਾਨੀ ਕਿ ਸੰਬੰਧਿਤ ਡਿਪੂ ਹੋਲਡਰਾਂ ਪਾਸ ਜਾ ਕੇ ਆਪਣੀ K.Y.C ਜ਼ਰੂਰ ਕਰਵਾ ਲੈਣ। ਅੰਤਮ ਸਮਾਂ ਜੋ ਨਿਯਤ ਕੀਤਾ ਗਿਆ ਹੈ ਸਰਕਾਰ ਵੱਲੋਂ 31 ਮਾਰਚ 2025, ਯਾਨੀ ਕਿ 31 ਮਾਰਚ 2025 ਤੱਕ ਜਿਹੜੇ ਲਾਭਪਾਤਰੀ ਆਪੋ ਆਪਣੀ K.Y.C ਕਰਵਾ ਲੈਣਗੇ, ਉਹਨਾਂ ਦਾ ਰਾਸ਼ਨ ਅਗਲੀ ਕਿਸ਼ਤ ਵਿੱਚ ਆਵੇਗਾ। ਜਿਹੜੇ ਸਾਥੀ ਜਾਂ ਜਿਹੜੇ ਲਾਭਪਾਤਰੀ K.Y.C ਨਹੀਂ ਕਰਵਾਉਣਗੇ, ਉਹਨਾਂ ਦਾ ਰਾਸ਼ਨ ਅਗਲੀ ਕਿਸ਼ਤ ਵਿੱਚ ਨਹੀਂ ਆਵੇਗਾ। ਇਸ ਕਰਕੇ ਫਤਿਹਗੜ੍ਹ ਚੂੜੀਆਂ ਦੇ ਸਾਰੇ ਹੀ ਲਾਭਪਾਤਰੀਆਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਹਾਂ ਕਿ ਆਪੋ ਆਪਣੇ ਸੰਬੰਧਿਤ ਡਿਪੂ ਹੋਲਡਰਾਂ ਪਾਸ ਜਾ ਕੇ ਉਹ ਆਪਣੀ K.Y.C ਕਰਵਾ ਲੈਣ, ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ ਅਤੇ ਉਹਨਾਂ ਦੀ ਰਾਸ਼ਨ ਦੀ ਸਪਲਾਈ ਨਿਰੰਤਰ ਚੱਲਦੀ ਰਹੇ। ਜਿਹੜੇ ਵੀ ਸਾਡੇ ਸਾਥੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ ਅਤੇ ਲੋਕ ਇਸ ਸਕੀਮ ਦਾ ਨਿਰੰਤਰ ਲਾਭ ਲੈ ਸਕਣ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। K.Y.C ਸੰਬੰਧਿਤ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਬਹੁਤ ਹੀ ਮਹੱਤਵਪੂਰਨ ਹੈ। ਇਹ ਉਹਨਾਂ ਲੋਕਾਂ ਲਈ K.Y.C ਦੀ ਜਾਣਕਾਰੀ ਮਹੱਤਵਪੂਰਨ ਹੈ ਜਿਹੜੇ ਕਿ ਨੀਲੇ ਕਾਰਡ ਹੋਲਡਰ ਨੇ, ਜੋ ਕਿ ਨੀਲੇ ਕਾਰਡ ਉੱਪਰ ਡਿਪੂਆਂ ਤੋਂ ਕਣਕ ਹਾਸਲ ਕਰਦੇ ਹਨ। K.Y.C ਕੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। K.Y.C ਹੈ ਇਲੈਕਟ੍ਰੋਨਿਕ ਨੋ your customer, ਕਿ ਜਿਸ ਮਸ਼ੀਨ ਨਾਲ ਤੁਸੀਂ ਅੰਗੂਠਾ ਲਾ ਕੇ ਕਣਕ ਹਾਸਲ ਕਰਦੇ ਹੋ, ਉਸ ਮਸ਼ੀਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਹੀ ਮੇਰਾ ਕਸਟਮਰ ਹੈ। ਇਹ ਸਰਕਾਰ ਵੱਲੋਂ ਇਸ ਦੀ K.Y.C ਕਰਾਉਣ ਦੀ ਆਖਰੀ ਤਰੀਕ ਜੋ ਰੱਖੀ ਗਈ ਹੈ, ਉਹ ਹੈ 31 ਮਾਰਚ 2025। ਅਗਰ ਅਸੀਂ K.Y.C 31 March ਤੱਕ ਨਹੀਂ ਕਰਾਉਂਦੇ, ਤਾਂ ਫਿਰ ਉਹਨਾਂ ਜਿਹੜੇ ਨੀਲੇ ਕਾਰਡ ਹੋਲਡਰ ਨੇ ਪੁਰਾਣੇ, ਉਹਨਾਂ ਨੂੰ ਉਹ ਕਣਕ ਨਹੀਂ ਪ੍ਰਾਪਤ ਹੋਵੇਗੀ। ਤੁਹਾਨੂੰ ਮਿਸਾਲ ਤੌਰ ਤੇ ਦੱਸਦੇ ਹਾਂ ਕਿ ਜਿਸ ਪਰਿਵਾਰ ਦੇ ਪੰਜ ਜੀ ਕਣਕ ਹਾਸਲ ਕਰ ਰਹੇ ਨੇ, ਅਗਰ ਉਹਨਾਂ ਚੋਂ ਤਿੰਨ ਮੈਂਬਰ ਹੀ K.Y.C ਕਰਾਉਂਦੇ ਨੇ ਤੇ ਦੋ ਨਹੀਂ ਕਰਾਉਂਦੇ, ਤਾਂ ਉਹਨਾਂ ਦੋ ਮੈਂਬਰਾਂ ਦੀ ਕਣਕ ਉਹਨਾਂ ਨੂੰ ਨਹੀਂ ਮਿਲੇਗੀ, ਉਹਨਾਂ ਦੇ ਕਾਰਡ ਵਿੱਚੋਂ ਨਾਂ ਕੱਟੇ ਜਾਣਗੇ। ਇਸ ਲਈ ਹਰ ਇੱਕ ਮੈਂਬਰ ਦੀ, ਜੇ ਇੱਕ ਪਰਿਵਾਰ ਪੰਜ ਜੀ ਕਣਕ ਹਾਸਲ ਕਰ ਰਹੇ ਨੇ ਤੇ ਉਹ ਪੰਜਾਂ ਦੀ ਹੀ ਉੱਥੇ ਜਾ ਕੇ ਅੰਗੂਠਾ ਲੱਗੇਗਾ ਡਿਪੂ ਹੋਲਡਰ ਕੋਲ, ਤਾਂ ਹੀ ਅਗਲੀ ਕਣਕ ਉਹਨਾਂ ਪੰਜਾਂ ਜੀਆਂ ਦੀ ਆਵੇਗੀ। ਅਦਰਵਾਈਜ਼ ਜਿਹੜੇ ਅੰਗੂਠਾ ਲਗਾਉਣਗੇ, ਜਿੰਨੇ ਜੀ ਅੰਗੂਠਾ ਲਗਾਉਣਗੇ, ਉਨਿਆਂ ਹੀ ਲੋਕਾਂ ਨੂੰ ਉਹ ਕਣਕ ਪ੍ਰਾਪਤ ਹੋਵੇਗੀ। ਇਸ ਲਈ ਹਰੇਕ ਹੀ ਜੇ ਮੈਂਬਰ ਜਿਹੜਾ ਵਾ ਉਹ ਨੇੜਲੇ ਡਿਪੂ ਹੋਲਡਰ ਕੋਲ ਜਾ ਕੇ ਆਪਣਾ K.Y.C machine ਉੱਪਰ ਅੰਗੂਠਾ ਲਾ ਕੇ ਆਪਣੀ ਜਿਹੜੀ ਹੈ ਰੀਨਿਊ ਕਰਵਾ ਸਕਦਾ। ਅਗਰ ਨਹੀਂ ਕਰਾਉਣਗੇ ਤਾਂ ਉਹਨਾਂ ਨੂੰ ਅਗਲੀ ਕਣਕ ਨਹੀਂ ਮਿਲੇਗੀ। 31 ਮਾਰਚ ਤੋਂ ਬਾਅਦ ਜਿਹੜਾ ਕਣਕ ਦਾ ਅਲਾਟ ਕੋਟਾ ਹੋਵੇਗਾ, ਉਹ ਉਹਨਾਂ ਨੂੰ ਨਹੀਂ ਮਿਲੇਗਾ। ਜਿੰਨੇ ਮੈਂਬਰਾਂ ਦਾ ਅੰਗੂਠਾ ਲੱਗਿਆ ਹੋਵੇਗਾ, ਉਨੇ ਹੀ ਮੈਂਬਰਾਂ ਨੂੰ ਕਣਕ ਮਿਲੇਗੀ। ਬਾਅਦ ਵਿੱਚ ਜੇ ਜਿਸ ਵੀ ਪਰਿਵਾਰ ਦੇ ਜੀ ਦਾ ਨਾਂ ਕੱਟਿਆ ਗਿਆ ਕਾਰਡ ਵਿੱਚੋਂ, ਉਸ ਦਾ ਜ਼ਿੰਮੇਵਾਰ ਉਹ ਪਰਿਵਾਰ ਹੋਵੇਗਾ, ਨਾ ਕਿ ਡਿਪੂ ਹੋਲਡਰ, ਨਾ ਕੋਈ ਸੰਬੰਧਿਤ ਸਰਪੰਚ ਜਾਂ MC। ਬਾਅਦ ਵਿੱਚ ਆਮ ਅਸੀਂ ਦੇਖਿਆ ਕਿ ਜੇ ਨਾਂ ਕੱਟਿਆ ਜਾਵੇ ਤਾਂ ਹਰੇਕ ਹੀ ਗੁੱਸਾ ਜਿਹੜਾ ਵਾ ਉਹ ਡਿਪੂ ਹੋਲਡਰ ਉੱਪਰ ਕੱਢਦੇ ਨੇ, ਜਾਂ MC ਉੱਪਰ ਕੱਢਿਆ ਜਾਂਦਾ, ਜਾਂ ਸਰਪੰਚ ਉੱਪਰ ਕੱਢਿਆ ਜਾਂਦਾ, ਜਾਂ ਕਿਸੇ ਰਾਜਨੀਤਿਕ ਪਾਰਟੀ ਦੇ ਆਗੂ ਉੱਪਰ ਅਸੀਂ ਗੁੱਸਾ ਕੱਢਦੇ ਹਾਂ, ਸਾਡੇ ਜਿਹੜੇ ਆ ਡਿਪੂ ਤੋਂ ਆਪਣਾ ਜਿਹੜੇ ਕਾਰਡ ਚੋਂ ਆ ਨਾਂ ਕਟਾ ਦਿੱਤੇ ਗਏ ਨੇ। ਅਸੀਂ ਇੱਕ ਵਾਰ ਫੇਰ ਤੁਹਾਨੂੰ ਇਸ ਸੰਬੰਧੀ ਇਹ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ K.Y.C ਆਪਣੀ ਸੰਬੰਧਿਤ ਜਾਂ ਨੇੜਲੇ ਡਿਪੂ ਹੋਲਡਰ ਕੋਲ ਹਰੇਕ ਹੀ ਪਰਿਵਾਰ ਦਾ ਮੈਂਬਰ ਜਾ ਕੇ ਮਸ਼ੀਨ ਜਿਸ ਉੱਪਰ ਅੰਗੂਠਾ ਲਾ ਕੇ ਤੁਸੀਂ ਕਣਕ ਪ੍ਰਾਪਤ ਹਾਸਲ ਕਰਦੇ ਹੋ, ਉਸ ਉੱਪਰ ਜਾ ਕੇ ਅੰਗੂਠਾ ਆਪਣਾ ਲਗਾ ਕੇ ਆਪਣਾ ਕਾਰਡ ਜਿਹੜਾ ਵਾ, ਆਪਣਾ ਨਾਂ ਜਿਹੜਾ ਵਾ ਅਪਲੋਡ ਜਾਂ ਰੀਨਿਊ ਕਰਵਾਓ। ਅਗਰ ਨਹੀਂ ਕਰਾਓਗੇ 31 ਮਾਰਚ ਤੱਕ, ਤਾਂ ਤੁਹਾਡਾ ਕਾਰਡ ਵਿੱਚੋਂ ਨਾਂ ਕੱਟਿਆ ਜਾਵੇਗਾ। ਜਿੰਨੇ ਮੈਂਬਰ ਲਾਉਣਗੇ, ਉਨੇ ਹੀ ਮੈਂਬਰਾਂ ਨੂੰ ਕਣਕ ਮਿਲੇਗੀ। ਜਿਹੜਾ ਮੈਂਬਰ ਨਹੀਂ ਲਾਏਗਾ, ਉਸ ਨੂੰ ਕਣਕ ਨਹੀਂ ਮਿਲੇਗੀ। ਸਰਕਾਰ ਨੇ ਇਹ ਕਿਉਂ ਕੀਤਾ, ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਇਹ ਸਰਕਾਰ ਵੱਲੋਂ ਇਸ ਲਈ ਕੀਤਾ ਗਿਆ ਕਿ ਕੁਝ ਲੋਕ ਜਿਹੜੇ ਨੇ ਪਰਿਵਾਰਕ ਦੇ, ਉਹ ਵਿਦੇਸ਼ਾਂ ਵਿੱਚ ਚਲੇ ਗਏ ਨੇ ਜਾਂ ਕਈਆਂ ਦੀ ਮੌਤ ਹੋ ਚੁੱਕੀ ਹੈ, ਪਰ ਉਹ ਪਰਿਵਾਰ ਦੇ ਜੀ ਅਜੇ ਵੀ ਉਹਨਾਂ ਦੇ ਨਾਂ ਤੇ ਕਣਕ ਹਾਸਲ ਕਰ ਰਹੇ ਨੇ। ਇਹ ਤਾਂ ਸਰਕਾਰ ਵੱਲੋਂ ਜ਼ਰੂਰੀ ਕੀਤਾ ਗਿਆ ਕਿ ਜਿਹੜੇ ਪਰਿਵਾਰ ਦੇ ਜੀ ਵਿੱਚ ਨਹੀਂ ਰਹੇ, ਉਹਨਾਂ ਦੀ ਕਣਕ ਜਿਹੜੀ ਆ ਉਹ ਵਾਧੂ ਦਿੱਤੀ ਜਾ ਰਹੀ ਹੈ, ਉਹ ਬੰਦ ਕੀਤੀ ਜਾ ਸਕੇ। ਇਸ ਲਈ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਜਿੰਨੇ ਜੀ ਇੱਥੇ ਮੌਜੂਦ ਨੇ, ਉਹੀ ਕਣਕ ਪ੍ਰਾਪਤ ਹਾਸਲ ਕਰਦੇ ਨੇ। ਜਿਨ੍ਹਾਂ ਦੀ K.Y.C ਹੋਵੇਗੀ, ਉਹਨਾਂ ਨੂੰ ਹੀ ਕਣਕ ਹਾਸਲ ਹੋਵੇਗੀ। ਧੰਨਵਾਦ।